ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ 350ਵਾਂ ਸ਼ਹੀਦੀ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ 2025 ਦੇ ਜੁਲਾਈ ਅਤੇ ਅਗਸਤ ਦੇ ਵਿੱਚ ਇੱਕ ਵੱਡੇ ਪੱਧਰ ਤੇ ਕਾਰਜਕ੍ਰਮ ਹੋਣ ਜਾ ਰਿਹਾ ਨੇ। ਇਸ ਦੀ ਜਾਣਕਾਰੀ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਤੀ ਅਤੇ ਇਸ ਨੂੰ ਲੈ ਕੇ ਮੈਂਬਰਾਂ ਅਤੇ ਸਥਾਨਕ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਮੈਂਬਰਾਂ ਨੇ community hall, Guru Nanak community hall, Rambandhu ਤਲਾਬ, asanaol, ਜੋ ਕਿ asanaol ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜੋ ਦਫ਼ਤਰ ਹੈ, ਉਸ ਦਫ਼ਤਰ ਦੇ ਵਿੱਚ ਇੱਕ ਬੈਠਕ ਕਰਕੇ ਆਉਣ ਵਾਲੇ ਜੋ ਕਾਰਜਕ੍ਰਮ ਨੇ, ਆਉਣ ਵਾਲੇ ਸਮਾਗਮ ਜੇ ਨੇ, ਉਸ ਦੀ ਰੂਪਰੇਖਾ ਤਿਆਰ ਕੀਤੀ ਜਾਵੇ ਅਤੇ ਨਾਲ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾਂ ਦੇ ਨਾਲ ਗੱਲਬਾਤ ਕਰਕੇ ਇਹ ਜੋ ਤਿਥੀ ਹੈ ਇਸ ਮਹੀਨਿਆਂ ਦੇ ਅੰਦਰ ਉਹ ਠੀਕ ਕੀਤੀ ਜਾਏਗੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹਾਦਤ ਨੂੰ ਵੱਡੇ ਪੱਧਰ ਤੇ ਜੋ ਹੈ ਕਾਰਜਕ੍ਰਮ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਥਾਨਕ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਸਮੂਹ ਬੰਗਾਲ ਦੀਆਂ ਸਿੱਖ ਸੰਗਤਾਂ ਨੂੰ ਲੈ ਕੇ ਇਹ ਹੋਣ ਜਾ ਰਿਹਾ ਨੇ। ਇਸ ਬਾਰੇ ਵਧੇਰੇ ਜਾਣਕਾਰੀ ਦਿੱਤੀ ਹੈ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤਜਿੰਦਰ ਸਿੰਘ ਹੋਣਾਂ ਨੇ। ਅੱਜ ਜਿਹੜੀ ਬੈਠਕ ਕਿਸ ਵਾਸਤੇ ਬੁਲਾਈ ਗਈ?
ਅੱਜ ਅਸੀਂ ਸਭ ਤੋਂ ਪਹਿਲਾਂ Punjabi post ਦੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ asanaol ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ 'ਚ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਮੀਟਿੰਗ ਦਾ ਆਯੋਜਨ ਕੀਤਾ ਹੈ, ਕਿਉਂਕਿ ਇਸ ਸਾਲ 2025 ਨੂੰ ਸਾਡੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਪਰਬ ਹੈ। ਉਸ ਪਰਬ ਨੂੰ ਸਮਰਪਿਤ ਇੱਕ ਕਾਨਫਰੰਸ ਦਾ ਇੰਤਜ਼ਾਮ ਆਯੋਜਨ ਕਰਨ ਦਾ, ਇਸ ਸੂਬਾ ਪੱਧਰੀ ਪ੍ਰੋਗਰਾਮ ਬਣਾਉਣ ਦਾ ਇੱਕ ਅਸੀਂ ਆਪਸ ਦੇ ਵਿੱਚ ਫੈਸਲਾ ਕੀਤਾ ਹੈ। ਸਾਰੀ ਪ੍ਰਬੰਧਕ ਕਮੇਟੀਆਂ ਦੇ ਜਿਹੜੇ ਸੂਝਵਾਨ ਸੱਜਣ ਨੇ, asanaol, ਰਾਣੀਗੰਜ, ਚੀਨਾਕੁੜੀ, ਦੁਰਗਾਪੁਰ, ਪਾਨਾਗੜ੍ਹ, ਗੋਬਿੰਦ ਨਗਰ, ਤਕਰੀਬਨ ਸਾਰੇ ਇਸ ਇਲਾਕੇ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਜਿਹੜੇ ਪ੍ਰਬੰਧਕ ਨੇ, ਉਹ ਸਾਰੇ ਸੱਜਣਾਂ ਨੇ ਆਪੋ ਆਪਣਾ ਵਿਚਾਰ ਦੇ ਕੇ ਇਸ ਗੱਲ ਦੀ ਪ੍ਰਵਾਨਗੀ ਦਿੱਤੀ ਆ ਕਿ ਜੁਲਾਈ ਔਰ ਅਗਸਤ ਮਹੀਨੇ ਦੇ ਵਿੱਚ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਰਾਬਤਾ ਕਾਇਮ ਕਰਕੇ ਇੱਕ ਡੇਟ ਡਿਸਾਈਡ ਕਰਕੇ ਅਸੀਂ ਇੱਕ ਕਾਨਫਰੰਸ ਦਾ ਪ੍ਰਬੰਧ ਕਰੀਏ, ਸੋ that ਕਿ ਸਾਡੇ ਦੂਸਰੇ ਸਮਾਜ 'ਚ ਵੀ, ਚੂੰਕਿ ਅਸੀਂ ਪੰਜਾਬ ਤੋਂ ਦੂਰ, ਆਪਣੇ ਧੁਰੇ ਤੋਂ ਦੂਰ ਆ, ਆਊਟ ਆਫ ਪੰਜਾਬ ਸਾਡਾ ਸਟੇਟ ਆ, ਇਸ ਕਰਕੇ ਬਾਕੀ ਧਰਮਾਂ ਦੇ ਅਨੁਯਾਈਆਂ ਕੋਲ ਵੀ ਸਾਡੇ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸੁਨੇਹਾ ਹੈ, ਜਿਹੜਾ ਧਰਮ ਦੀ ਆਜ਼ਾਦੀ ਵਾਸਤੇ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ ਹੈ, ਉਸ ਦਾ ਵੱਡਾ ਮੈਸੇਜ ਉਹਨਾਂ ਕੋਲ ਪਹੁੰਚਣਾ ਚਾਹੀਦਾ। ਇਸ ਕਰਕੇ ਅਸੀਂ ਇਕਮਤ ਹੋ ਕੇ ਇਹ ਪ੍ਰੋਗਰਾਮ ਕੀਤਾ, ਇਹ ਵਿਚਾਰ ਕੀਤੀ ਆ ਕਿ ਸਾਰੇ ਬੰਗਾਲ ਦੀਆਂ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਇੱਕ ਕਾਨਫਰੰਸ ਜਿਹੜੀ ਆ ਸੂਬਾ ਪੱਧਰੀ, ਉਹ ਜੁਲਾਈ ਅਗਸਤ ਮਹੀਨੇ ਦੇ ਅੰਦਰ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਾਨੂੰ ਡੇਟ ਡਿਸਾਈਡ ਕਰਕੇ ਦੇਣਗੇ, ਉਸ ਡੇਟ ਨੂੰ ਅਸੀਂ ਇੱਕ ਵੱਡਾ ਧਾਰਮਿਕ ਇੱਕ ਕਾਨਫਰੰਸ ਅਸੀਂ ਜਿਹੜੀ ਆ ਉਹ ਇੱਥੇ asanaol ਰਵਿੰਦਰ ਭਵਨ ਕਰਾਂਗੇ। ਡੇਟ ਆਉਣ ਵਾਲੇ ਦਿਨਾਂ 'ਚ ਸਾਨੂੰ ਜਦ ਨਿਸ਼ਚਿਤ ਹੋ ਜਾਏਗੀ ਤੇ ਉਸ ਦੀ ਜਿਹੜਾ ਸੁਨੇਹਾ ਉਹ ਵੀ ਆਪ ਜੀ ਦੇ ਨਾਲ ਸਾਂਝਾ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
आपके सपनों के घर को और सुंदर बनाने के लिए यूनिक डेकोर और यूनिक सैनिटेशन लेकर आया है एक कंप्लीट बाथरूम डेस्टिनेशन शोरूम। एक से एक डिजाइन और टिकाऊ सामान, नल, पाइप, कंप्लीट बाथरूम सेट किफायती दामों में। जैकवार, एस्को, ब्राजो, आर्टिस के ब्रांड उपलब्ध हैं। हमारा पता unique decors, Parvati shopping arcade, shop number 4 and 44, GT road, Ashram Mod, Asansol. दूसरा पता यूनिक सैनिटेशन, 82 NS road, Asansol. संपर्क नंबर 9434042476 03412300062।